ਕੀ ਹੈ ਜੀ? ਜਾ ਰਹੇ ਹਾਂ ਹੁਣ ਜੀ, ਮਸਾਂ 3:30। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਫਿਰ ਤੋਂ ਸਵਾਗਤ ਹੈ। ਮੈਂ ਤੁਹਾਡਾ ਗੁਰਿੰਦਰ ਸਿੰਘ ਆਲੋਅਰਖਾ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ। ਅਸੀਂ ਹੁਣ ਇਸ ਟਾਈਮ ਬੈਠੇ ਹਾਂ ਜੀ ਕਲੇਸ਼ਵਰ, ਕੁਲਦੀਪ ਬੈਠਾ ਨਾਲ।
ਆਪਣੇ ਪੰਪ
ਕਿਵੇਂ ਕੁਲਦੀਪ? ਠੀਕ ਆ। ਸਾਡੇ ਰਜਿੰਦਰ ਟਰਾਂਸਪੋਰਟਰ ਭਾਈ ਸਾਹਿਬ, ਸਾਡੇ ਬਾਈ ਜੀ ਨੇ ਪੁਰਾਣੇ ਲਿਹਾਜ਼ਦਾਰੀ, ਉਹਨਾਂ ਦੇ ਨਾਲ ਬੰਦਾ ਆਪਣਾ। ਢਾਬੇ ਤੇ ਬੈਠੇ ਆ, ਗੱਡੀਆਂ ਪੱਕੀਆਂ ਕਰੀ ਜਾਂਦੇ ਸੀਗੇ ਸਵੇਰ ਵਾਸਤੇ। ਚਲੋ ਫਿਲਹਾਲ ਆਪਣੀ ਦੂਜੇ ਬਾਈ ਨੂੰ 9425 ਵਾਲੇ ਨੂੰ ਤਾਂ ਮਿਲ ਗਿਆ ਮਾਲ, ਹੁਣ ਆਪਣੀ ਗੱਡੀ ਦੀ ਵੀ ਗੱਲ ਕਰੀ ਜਾਂਦੇ ਨੇ। ਬਾਕੀ
ਹਾਂ,
ਮੇਰੇ ਸਾਰੇ ਡਰਾਈਵਰ ਭਾਈਚਾਰੇ ਨੂੰ, ਉਮੀਦ ਕਰਦਾ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਲੋਡ ਮਿਲ ਗਿਆ ਸੀ ਜੀ ਕੱਲ੍ਹ ਸ਼ਾਮੀਂ, ਟਰਾਂਸਪੋਰਟਰ ਗੱਡੀ ਪੱਕੀ ਕਰ ਗਿਆ ਸੀ ਆ ਕੇ। ਸਵੇਰੇ ਅਸੀਂ 4 ਵਜੇ ਉੱਥੋਂ ਚੱਲ ਕੇ ਕਲੇਸ਼ਵਰ ਤੋਂ ਦਹੇਜ ਆ ਗਏ ਸੀਗੇ ਜੀ। ਤੇ ਹੁਣ ਇੱਥੇ ਇੱਧਰ ਅਡਾਨੀ ਅੰਬਾਨੀ ਦੀ ਫੈਕਟਰੀ ਜੀ ਲਵੇ ਖੜ੍ਹੇ ਆ। ਬਸ ਹੁਣ ਚਾਹ ਚੂਹ ਪੀ ਕੇ ਸਵੇਰੇ ਆ ਗਏ ਸੀਗੇ ਉਰੇ। ਸਵੇਰੇ ਅਸੀਂ 5 ਕੁ ਵਜੇ, 5:30, 5:45, 5:45 ਆ ਗਏ ਸੀ ਕੁਲਦੀਪ, ਹਨਾ? ਹਾਂ, ਆ ਕੇ ਖੜ੍ਹ ਗਏ ਸੀ। ਤੇ ਹੁਣ ਚਾਹ ਚੂਹ ਪੀ ਕੇ ਅਸੀਂ ਫੈਕਟਰੀ ਜਾਂਦੇ ਜੀ ਲੋਡ ਕਰਨ। ਫਿਰ ਦੇਖਦੇ ਹਾਂ ਕੀ ਮਾਹੌਲ ਆ, ਫਿਰ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਸਿਸਟਮ ਕਿਵੇਂ ਆ ਸਾਰਾ। ਤਦ ਤੱਕ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ। ਫੈਕਟਰੀ 'ਚ ਆ ਗਏ ਸੀਗੇ, ਚਾਹ ਚੂਹ ਪੀਣ ਲੱਗ ਗਏ ਸੀ। ਤੇ ਕੁਲਦੀਪ ਕਹਿੰਦਾ ਪਰਫਾਰਮੈਂਸ ਦੇਖੋ ਜੀ ਮੇਰੀ ਕਿਵੇਂ ਆ। ਕੱਲ੍ਹ ਇੱਧਰਲੀ ਸਾਈਡ ਲੱਗਿਆ ਰਿਹਾ ਹੈ। ਕਿਵੇਂ ਲੱਗੀ ਜੀ ਪਰਫਾਰਮੈਂਸ? ਬਾਕੀ ਤੁਸੀਂ ਵੀ ਦੱਸ ਦਿਓ, ਤੁਹਾਨੂੰ ਡਰਾਈਵਰ ਮਹਿਕਮੇ ਨੂੰ ਪਤਾ ਲੱਗ ਗਿਆ ਹੋਣਾ ਵੀ ਕਿਹੜੀ ਗੱਲ ਦੀ ਪਰਫਾਰਮੈਂਸ ਕਹਿ ਰਿਹਾ ਬੰਦਾ। ਬਾਕੀ ਕਮੈਂਟਾਂ 'ਚ ਦੱਸਿਓ ਜੀ ਵੀ ਓਕੇ ਰਿਪੋਰਟ ਆ। ਠੀਕ ਹੈ ਜੀ, ਅੰਦਰ ਜਾ ਕੇ ਮਿਲਦੇ ਹਾਂ ਵੀ ਕਿਵੇਂ ਆ ਪ੍ਰੋਗਰਾਮ, ਦੇਖਾਂਗੇ ਫਿਰ ਦੱਸਾਂਗੇ ਤੁਹਾਨੂੰ ਜੀ। ਦੇਖ ਸਕਦੇ ਹੋ ਤੁਸੀਂ, ਗੱਡੀ ਲੋਡ ਕਰਕੇ ਬਾਹਰ ਨਿਕਲ ਚੁੱਕੇ ਹਾਂ ਫੈਕਟਰੀ ਚੋਂ। ਗੱਡੀ ਕਾਹਦਾ ਲੋਡ ਕਰਨਾ ਸੀ, ਬਹੁਤ ਔਖੀ। ਮੰਨ ਲਓ ਜੀ ਇਕੱਲੇ ਬੰਦੇ ਨੂੰ ਲੋਡ ਕਰਕੇ ਲਿਆਉਣੀ ਪੈਂਦੀ ਆ, ਫੋਨ ਬਾਹਰ ਜਮ੍ਹਾਂ ਕਰਾ ਲੈਂਦੇ ਨੇ। ਤੇ ਕੁਲਦੀਪ ਸਿੰਘ ਬਾਹਰ ਬੈਠਾ ਸੀ। ਕੁਲਦੀਪ, ਕਿਵੇਂ ਲੰਘਿਆ ਟਾਈਮ ਆ?
ਬਹੁਤ ਔਖੇ ਘੰਟੇ ਲੰਘਾਏ ਨੇ।
ਕਿੰਨੇ ਵਜੇ ਆਏ ਅੰਦਰੋਂ?
11:30 ਵਜੇ ਦਾ ਬੈਠਾ ਹੋਇਆ, 5 ਵਜੇ ਆਇਆ ਹੁਣ। ਬਹੁਤ ਔਖਾ ਲੰਘਿਆ।
ਗੱਡੀ ਤਾਂ ਲੋਡ ਹੋ ਗਈ ਜੀ, ਅੰਦਰ ਜਾਲ ਇਕੱਲੇ ਨੂੰ ਖੋਲ੍ਹਣਾ ਪਿਆ। ਸਾਨੂੰ ਐਂ ਸੀ ਵੀ ਕਿਤੇ ਅੰਡਰ ਜਾਲ 'ਚ ਮਾਲ ਆ ਜਾਊਗਾ। ਉੱਥੇ ਕ੍ਰੇਨ ਨਾਲ ਲੋਡ ਕਰੀ ਉਹਨਾਂ ਨੇ। ਕੈਮੀਕਲ ਵਾਲੀ ਫੈਕਟਰੀ ਆ, ਅੰਦਰ ਫੋਨ ਨਹੀਂ ਲਿਜਾਣ ਦਿੰਦੇ। ਬਹੁਤ ਔਖਾ ਟਾਈਮ ਲੰਘਾਇਆ। ਚਲੋ ਕੋਈ ਗੱਲ ਨਹੀਂ, ਫਿਰ ਵੀ ਡਰਾਈਵਰ ਵੀਰਾਂ ਦੇ ਚੱਲਦਾ ਹੀ ਰਹਿੰਦਾ ਕੰਮ ਇੰਨਾ ਕੁ ਤਾਂ, ਕੋਈ ਗੱਲ ਨਹੀਂ। ਡਰਾਈਵਰ ਲਾਈਫ 'ਚ ਫਿਰ ਉਹ ਕਹਿੰਦੇ ਵੀ ਠੇਡੇ ਖਾ ਕੇ ਅਕਲ ਆਈ ਹੋਈ ਹੈ ਡਰਾਈਵਰ ਨੂੰ, ਉਹ ਕੰਮ ਆ। ਚਲੋ ਮਿਲਦੇ ਹਾਂ ਜੀ ਅੱਗੇ ਸਫ਼ਰ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।
ਚੱਲ ਜੀ, ਗੱਡੀ ਲੋਡ ਕਰਕੇ ਅਸੀਂ ਬਾਹਰ ਨਿਕਲੇ ਸੀ ਹਾਈਵੇ ਤੇ, ਤੇ ਆ ਪਿੱਛੇ ਪੰਪ ਆ ਤੇ ਆਪਣੀ ਗੱਡੀ ਖੜੀ ਹੈ ਜੀ। ਆਹ ਸਾਹਮਣੇ ਗੁਰਦੁਆਰਾ ਸਾਹਿਬ ਆ। ਹੁਣ ਚਾਹ ਪਾਣੀ ਛਕ ਕੇ ਆਵਾਂਗੇ ਜੀ, ਨਾਲੇ ਨਮਸਕਾਰ ਕਰਕੇ ਆਵਾਂਗੇ ਗੁਰੂ ਘਰ। ਤੇ ਕੁਲਦੀਪ ਪਾਣੀ ਭਰਦਾ ਹੋਇਆ, ਕੁਲਦੀਪ ਪਾਣੀ ਭਰ ਕੇ ਆਉਂਦਾ ਹੋਇਆ।
ਪਾਣੀ ਕਿਹੜਾ ਠੰਡਾ ਉੱਥੇ?
ਪਾਣੀ ਠੰਡਾ ਨਹੀਂ ਬਾਈ,
ਵਾਟਰ ਕੂਲਰ ਤੱਤਾ ਪਾਣੀ ਮਾਰ ਰਿਹਾ।
ਗਰਮ। ਇੱਕ ਬੋਤਲ ਦੇ ਉਧਰੋਂ ਠੰਡੇ ਪਾਣੀ ਦੀ, ਗੁਰੂ ਘਰੋਂ ਭਰ ਲਿਆਉਣਾ, ਪਾਣੀ ਠੰਡਾ ਮਿਲ ਜਾਂਦਾ।
ਜਾਇਆ ਫਿਰ ਜਾ ਰਿਹਾ।
ਮੈਂ ਜਾ ਰਿਹਾ।
ਆ ਲੈ ਜੀ, 2 ਲੀਟਰ ਵਾਲੀ।
ਚਲੋ ਜੀ, ਪਾਣੀ ਕੁਲਦੀਪ ਨੂੰ ਲਿਆ ਕੇ ਪਿਆਉਂਦੇ ਆ।
ਗਰਮ ਪਿਆ, ਗਰਮ ਜਮੀ।
ਉਦੋਂ ਤੱਕ ਮਿਲਦੇ ਆ ਬਾਕੀ ਅੱਗੇ ਰਸਤੇ 'ਚ, ਤਦ ਤੱਕ ਸਤਿ ਸ਼੍ਰੀ ਅਕਾਲ। ਅਸੀਂ ਉਦੈਪੁਰ ਤੋਂ ਥੋੜਾ ਜਿਹਾ ਪਿੱਛੇ ਆ ਜੀ। ਸਾਰੀ ਰਾਤ ਕੁਲਦੀਪ ਨੇ ਗੱਡੀ ਡਰਾਈਵ ਕਰੀ ਤੇ ਹੁਣ ਵਾਰੀ ਮੇਰੀ ਆ। ਮੈਂ ਚਾਹ ਚੂਹ ਪੀ ਕੇ ਫਰੈਸ਼ ਫਰੁਸ਼ ਹੋ ਕੇ ਮੈਂ ਚੱਲਾਂਗੇ ਹੁਣ। ਗੱਡੀ ਖੜੀ ਆ, ਮੈਂ ਕਿਹਾ ਇੰਨੇ ਨਾਲੇ ਮਾੜਾ ਜਿਹਾ ਦਮ ਮਿਲ ਜੂਗਾ ਗੱਡੀ ਨੂੰ ਜੀ, ਫਿਰ ਤੁਰਾਂਗੇ ਲੈ ਕੇ ਰੱਬ ਦਾ ਨਾਮ। ਹੋਰ ਕੁਲਦੀਪ, ਕਿਵੇਂ ਹੋ? ਠੀਕ ਆ? ਰੈਸਟ ਕਰਨ ਦਾ ਕਦੋਂ ਕੁ ਟਾਈਮ ਲੱਗੂ?
ਹਾਂ, ਗਾਹਾਂ ਰੋਟੀ ਰੂਟੀ ਖਾਵਾਂਗੇ।
ਉਸੇ ਢਾਬੇ ਤੇ? ਠੀਕ ਹੈ ਜੀ, ਰੋਟੀ ਖਾਣ ਲੱਗੇ ਮਿਲਦੇ ਆ ਫਿਰ ਅੱਗੇ। ਬਾਕੀ ਅੱਜ ਤੁਹਾਨੂੰ ਹੁਣ ਅੱਗੇ ਥੋੜਾ ਜਿਹਾ ਰਾਹ ਦਾ ਵੀ ਦਿਖਾਉਂਦੇ ਆ ਵੀ ਕਿੱਦਾਂ ਦਾ ਰਸਤਾ ਪੈਂਦਾ ਇਹ। ਉਦੋਂ ਤੱਕ ਮਿਲਦੇ ਆ ਜੀ ਰਸਤੇ 'ਚ, ਸਤਿ ਸ਼੍ਰੀ ਅਕਾਲ।
ਪ੍ਰਸ਼ਾਦੇ ਛਕ ਕੇ ਅਸੀਂ ਹੁਣ ਚਾਲੇ ਪਾਉਣ ਲੱਗੇ ਹਾਂ। ਕੁਲਦੀਪ ਆ ਰਿਹਾ ਢਾਬੇ ਤੋਂ। ਲੋਕੇਸ਼ਨ ਬਹੁਤ ਸੋਹਣੀ ਸੀ ਢਾਬੇ ਦੀ, ਖੜ੍ਹੇ ਆ ਜਿੱਥੇ। ਤੇ ਆਪਣਾ ਚਾਹ ਪੀ ਲਈ, ਗਲਾਸ ਵਿਹਲਾ ਹੋ ਗਿਆ। ਬਾਕੀ ਹੁਣ ਰਸਤੇ 'ਚ ਮਿਲਦੇ ਆਂ ਜੀ ਤੁਹਾਨੂੰ, ਉਦੋਂ ਤੱਕ ਸਤਿ ਸ਼੍ਰੀ ਅਕਾਲ। ਗਰਮੀ ਬਹੁਤ ਜ਼ਿਆਦਾ ਅੱਜ, ਦੇਖਾਂਗੇ ਦਿਨ 'ਚ ਕਿੰਨਾ ਕੁ ਸਫ਼ਰ ਨਿਬੜਦਾ ਅੱਜ। ਆਰਾਮ ਨਾਲ, ਪਿਆਰ ਨਾਲ ਸਹਿੰਦੇ ਸਹਿੰਦੇ ਚੱਲਾਂਗੇ। ਉਦੋਂ ਤੱਕ ਮਿਲਦੇ ਆਂ ਜੀ ਰਸਤੇ 'ਚ, ਸਤਿ ਸ਼੍ਰੀ ਅਕਾਲ ਜੀ। ਵਿਊ ਚੈੱਕ ਕਰ ਸਕਦੇ ਹੋ। ਆਰਟੀਓ ਖੜ੍ਹ ਗਿਆ ਸੀ ਮੂਹਰੇ, ਥੋੜ੍ਹਾ ਜਿਹਾ ਵੇਟ ਕਰਨੀ ਪੈ ਗਈ ਅੱਧਾ ਕੁ ਘੰਟਾ। ਚਲੋ ਨਾਲੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ, ਉਹਦੇ ਕਰਕੇ ਰੈਸਟ ਵੀ ਹੋ ਗਈ। ਟਾਇਰਾਂ ਨੂੰ 10 ਮਿੰਟ ਹਵਾ ਲੱਗ ਗਈ, ਦੁਬਾਰੇ ਫਿਰ ਚੱਲ ਪਏ ਸੀ। ਐਵੇਂ ਹੀ ਧੀਰੇ ਧੀਰੇ ਸਫ਼ਰ ਕੱਢੀ ਜਾਵਾਂਗੇ, ਧੀਰੇ ਧੀਰੇ। ਥੋੜ੍ਹਾ ਜਿਹਾ ਅਪ ਡਾਊਨ ਨੇ, ਗਰਮੀ ਜ਼ਿਆਦਾ ਆ, ਸੇਕ ਜਿਹਾ ਬਾਹਲਾ ਪੈਂਦਾ। ਚਲੋ ਬਾਕੀ ਮਿਲਦੇ ਆ ਜੀ ਅੱਗੇ। ਵਿਊ ਦੇਖੋ ਕਿੰਨਾ ਸੋਹਣਾ। ਉਦੈਪੁਰ ਬਾਈਪਾਸ ਤੇ ਖੜ੍ਹੇ ਹਾਂ। ਗਰਮੀ ਬਹੁਤ ਜ਼ਿਆਦਾ, ਗਰਮੀ ਨਜਾਇਜ਼ ਪੈ ਰਹੀ ਹੈ ਜੀ। ਇੱਕ ਤਾਂ ਨਾ ਹੁਣ ਮੈਂ ਸਾਰੇ ਹੀ ਡਰਾਈਵਰ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਤਾਂ ਨਾ ਇੱਦਾਂ ਦਾ ਕੈਂਪਰ ਲੈ ਕੇ ਰੱਖੋ ਜੀ ਮੂਹਰੇ, ਉਹਦੇ ਵਿੱਚ ਜਿੱਥੋਂ ਵੀ ਆਪਣਾ ਠੰਡਾ ਪਾਣੀ ਮਿਲਦਾ ਜਾਂ ਆਪਣਾ 2-4 ਲੀਟਰ ਪਾਣੀ ਫਰਿੱਜ ਵਾਲਾ ਲੈ ਕੇ, ਜਿਹੜਾ ਆਪਾਂ ਫਿਲਟਰ ਵਾਲਾ ਲੈਂਦੇ ਹਾਂ, ਪਾ ਕੇ ਰੱਖਿਆ ਕਰੋ ਜੀ। ਗਰਮੀ ਬਹੁਤ ਆ, ਬੁੱਲ ਸੁੱਕਦੇ ਨੇ ਜੀ। ਗਰਮੀ ਦੇ ਟਾਈਮ 'ਚ ਪਾਣੀ ਗੱਡੀ 'ਚ ਇੱਦਾਂ ਠੰਡਾ, ਮੰਨ ਲਓ ਵੀ ਇੱਕ ਤਰ੍ਹਾਂ ਭਰ ਕੇ ਇਹਨੂੰ ਪੂਰਾ 10-12 ਘੰਟੇ ਫਿਰ ਪਾਣੀ ਗਰਮ ਨਹੀਂ ਹੁੰਦਾ।
ਇੱਕ ਇੱਕ ਲੈ ਕੇ ਜ਼ਰੂਰ ਰੱਖੋ ਇੱਦਾਂ ਗੱਡੀ 'ਚ ਜੀ। 5-4 ਲੀਟਰ ਦਾ ਇਹ ਕੈਂਪਰ ਆ, 300, 350, 400 ਦਾ ਵਧੀਆ ਮਿਲ ਜਾਂਦਾ ਜੀ। ਉਦੈਪੁਰ ਬਾਈਪਾਸ 'ਤੇ ਖੜ੍ਹੇ ਸੀ ਤੇ ਹੁਣ ਮਾਰਚ ਮਹੀਨੇ ਕਰਕੇ ਥੋੜ੍ਹੀ ਜਿਹੀ ਚੈਕਿੰਗ ਬਹੁਤ ਜ਼ਿਆਦਾ ਆ। ਸਾਡੇ ਪੁਲਿਸ ਸਾਹਿਬਾਨ ਅੱਗੇ ਖੜ੍ਹੇ ਨੇ, RTO ਸਾਹਿਬ। ਗੱਲ ਤਾਂ ਐ ਜੀ, ਚਲੇ ਜਾਈਏ RTO ਸਾਹਿਬ ਲਵੇ, ਕੋਈ ਗੱਲ ਨਹੀਂ, ਪਰ ਨਾ ਦਿੱਕਤ ਐ ਆ ਵੀ ਤਾਂ ਬਿਨਾਂ ਮਤਲਬ ਦੇ ਜਿਹੜਾ ਪਰਚੀ ਪੁਰਚੀ ਜਿਹੀ ਕੱਟ ਦਿੰਦੇ ਨੇ, ਸਾਰੇ ਪੇਪਰ ਹੋਣ ਦੇ ਬਾਵਜੂਦ ਵੀ, ਨਾ ਫਿਰ ਕੋਈ ਸੁਣਵਾਈ, ਨਾ ਕੋਈ ਉਹ। ਇੱਕ ਡਬਲ ਟੈਂਕੀ ਦਾ ਬਹੁਤ ਇਸ਼ੂ ਆ ਜੀ ਗੱਡੀ ਨੂੰ ਲੈ ਕੇ। ਡਬਲ ਟੈਂਕੀ ਦਾ ਇਸ਼ੂ ਤਾਂ ਐਂ ਆ ਜੀ ਗੱਲ ਵੀ ਜਿਹੜੀਆਂ ਹੁਣ ਨਵੀਆਂ ਚਾਸੀਆਂ ਆ ਰਹੀਆਂ ਨੇ ਡਬਲ ਟੈਂਕੀ, ਉਹਨਾਂ 'ਤੇ ਲੱਗੀ ਆ ਰਹੀ ਹੈ ਜੀ। RTO ਤੋਂ ਆਪਾਂ ਗੱਡੀ ਜਦ ਪਾਸ ਕਰਾਉਂਦੇ ਹਾਂ, RTO ਆਪਾਂ ਨੂੰ ਗੱਡੀ ਪਾਸ ਕਰਕੇ ਦਿੰਦਾ ਜੀ। ਜਦੋਂ ਆਪਾਂ ਫਿਟਨੈਸ ਵਾਸਤੇ ਗੱਡੀ ਨੂੰ ਲੈ ਕੇ ਜਾਂਦੇ ਹਾਂ RTO ਸਾਹਿਬ ਲਵੇ, ਉਹ ਆਪਦੀ ਗੱਡੀ ਨੂੰ ਚੰਗੀ ਤਰ੍ਹਾਂ ਗਸ਼ਤ ਕਰਕੇ, ਉਹ ਗੱਡੀ ਦੇ ਆਲੇ ਦੁਆਲੇ ਫਿਰ ਕੇ, ਫਿਰ ਉਹ ਗੱਡੀ ਨੂੰ ਆਪਣੀ ਨੂੰ ਪਾਸ ਕਰਦਾ ਜੀ। ਤੇ ਜੇ ਉਹ ਪਾਸ ਕਰਦਾ ਤਾਂ ਫਿਰ ਇਹਦਾ ਮਤਲਬ ਵੀ ਕੋਈ ਹੋਰ RTO ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਜੀ ਵੀ ਡਬਲ ਟੈਂਕੀ ਆ ਤੇ ਇਹਨਾਂ ਦੀ ਪਾਸਿੰਗ ਓਕੇ ਆ, ਡਬਲ ਟੈਂਕੀ ਨੂੰ ਲੈ ਕੇ ਵੀ ਫਿਰ ਉਹਦਾ ਕੋਈ ਇਸ਼ੂ ਨਹੀਂ ਹੋਣਾ ਚਾਹੀਦਾ। ਇਹ ਚੀਜ਼ ਰਾਜਸਥਾਨ 'ਚ ਜ਼ਿਆਦਾ ਹੈ ਜੀ, ਬਾਕੀ ਹੋਰ ਫਿਲਹਾਲ ਕਿਸੇ ਸਿਟੀ 'ਚ, ਹੋਰ ਕਿਸੇ ਸਟੇਟ 'ਚ ਨਹੀਂ ਹੈਗਾ। ਦੇਖੋ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਇਹਦਾ ਵੀ ਮੁੱਦਾ ਖਤਮ ਹੋ ਜਾਊਗਾ। ਰੂਲ ਚੇਂਜ ਹੁੰਦੇ ਰਹਿੰਦੇ ਨੇ ਸਮੇਂ ਨਾਲ, ਲਹਿਦੇ ਲਹਿਦੇ ਰੂਲ। ਖੜ੍ਹੇ ਆ ਜੀ, ਤੇ RTO ਸਾਹਿਬ ਖੜ੍ਹੇ ਨੇ, ਉਹ ਦੇਖੋ, ਤੁਸੀਂ ਦੇਖ ਸਕਦੇ ਹੋ। ਪੂਰਾ ਪਰਾ ਹੋਣਗੇ, ਫਿਰ ਚੱਲਾਂਗੇ ਜੀ, ਕੋਈ ਗੱਲ ਨਹੀਂ। ਪਾਣੀ ਹੈਗਾ ਉਹਦੇ ਲਵੇ ਪੀਣ ਨੂੰ, ਹੁਣ ਠੰਡਾ, ਹੁਣ ਕੋਈ ਮੈਟਰ ਨਹੀਂ। ਖੜ੍ਹੇ ਆ ਆਪਣਾ ਪਾਣੀ ਦੇਖਦੇ ਆ, ਵੇਟ ਕਰਦੇ ਆ। ਇੱਕ ਪਹਿਲਾਂ ਪਿੱਛੇ ਖੜ੍ਹੇ ਸੀ RTO ਸਾਹਿਬ, ਮੈਨੂੰ ਲੱਗਦਾ ਉਹੀ ਆ ਕੇ ਖੜ੍ਹ ਗਏ ਜਾਂ ਤਾਂ ਇਹ ਜਦ ਹਿੱਲਣਗੇ ਫਿਰ ਉਰਾਂ ਪਰਾਂ ਜਾਵਾਂਗੇ, ਓਨਾ ਟਾਈਮ ਵੇਟ ਕਰਨੀ ਪਊਗੀ। ਚਲੋ ਮਿਲਦੇ ਆ ਜਦੋਂ ਉਰਾਂ ਪਰਾਂ ਹੁੰਦੇ ਨੇ, ਫਿਰ ਕਰਾਂਗੇ ਗੱਲਬਾਤ ਅੱਗੇ। ਉਦੋਂ ਤੱਕ ਸਤਿ ਸ਼੍ਰੀ ਅਕਾਲ। ਪਰਨਾ ਥੋੜ੍ਹਾ ਟੇਢਾ ਹੋਇਆ ਪਿਆ। ਤੇ ਫਾਈਨਲੀ 3.5 ਘੰਟਿਆਂ ਦੀ ਵੇਟ ਤੋਂ ਬਾਅਦ RTO ਹੁਣ ਮਾੜਾ ਜਿਹਾ ਸਾਈਡ ਤੇ ਹੋਇਆ ਸੀ, ਮੈਂ ਤਾਂ ਚੱਕਤੀ ਫਿਰਦੇ ਕਿ ਮੈਂ ਦੇਖੀ ਜਾਊ। ਤੇ ਹੱਲਾ ਜਿਹਾ ਪਿਆ ਸੀ, ਖੜਾ ਤਾਂ ਹੈਗਾ ਸੀ ਉਹ, ਆਹ ਲਾਈਟਾਂ ਜਿਹੀਆਂ ਛੱਡ ਕੇ ਮੈਂ ਤਾਂ ਚੱਕਤੀ ਕੋਲ ਹੀ, ਮੈਂ ਦੇਖੀ ਜਾਊ ਜਾ ਰਿਹਾ ਬਾਹਰ। ਹੁਣ ਕੀ ਆ, ਮੈਂ ਫਿਰ ਐਂਟਰੀ ਲੈ ਜਾਊਗਾ ਵੱਧ ਤੋਂ ਵੱਧ। ਜਾ ਰਹੇ ਹਾਂ ਹੁਣ ਜੀ। ਮਸਾਂ 3.5 ਘੰਟੇ ਵੇਸਟ ਕਰਾਤੇ RTO ਨੇ, ਨਹੀਂ ਗੱਡੀ ਹੁਣ ਨੂੰ ਕਿਤੇ ਦੀ ਕਿਤੇ ਹੁੰਦੀ ਜੀ। 200-250 ਕਿਲੋਮੀਟਰ ਸਫ਼ਰ ਕੱਢਿਆ ਹੁੰਦਾ ਹੋਰ। ਤੁਸੀਂ ਦੇਖ ਸਕਦੇ ਹੋ।
ਬਾਹਲਾ ਟਾਈਮ ਖਰਾਬ ਕਰਾਉਂਦੇ ਨੇ ਧੱਕੇ ਨਾਲ। ਆਰਟੀਓ ਸਾਹਿਬ ਕਹਿੰਦੇ ਚਲਾਨ ਕਰ ਰਿਹਾ ਸੀਗਾ ਗੱਡੀਆਂ ਦਾ, ਤਾਂ ਕਰਕੇ ਗੱਡੀ ਤੇ ਗੱਡੀ ਚੜ੍ਹੀ ਪਈ ਸੀਗੀ। ਹੁਣ ਫਿਰ ਇੱਕੋ ਲਖਤ ਹੱਲਾ ਪੈ ਗਿਆ ਗੱਡੀਆਂ ਦਾ, ਗੱਡੀਆਂ ਨਿਕਲੀਆਂ ਨੇ ਗੋਲੀ ਵਾਂਗੂ ਫਿਰ ਜੀ। ਅੱਜ ਕੁਲਦੀਪ ਥੋੜ੍ਹਾ ਜਿਹਾ ਲੇਟ ਆ, ਮੈਂ ਠਾਇਆ ਨਹੀਂ, ਮੈਂ ਕਿਹਾ ਚੱਲ ਆਰਾਮ ਕਰ ਲੈਣ ਦੇ। ਦਿਨ 'ਚ ਗਰਮੀ ਬਹੁਤ ਜ਼ਿਆਦਾ ਆ ਬਾਈ ਜੀ, ਬਹੁਤ ਜ਼ਿਆਦਾ ਟੈਂਪਰੇਚਰ ਮੰਨ ਲਓ ਹਾਈ ਸੀਗਾ, ਮੈਂ ਤਾਂ ਕਰਕੇ ਠਾਇਆ ਨਹੀਂ ਕੁਲਦੀਪ ਨੂੰ, ਮੈਂ ਕਿਹਾ ਚੱਲ ਰੈਸਟ ਕਰਨ ਦੋ, ਨੀਂਦ ਆ ਹੁਣ ਠੰਡੇ 'ਚ ਹੋਈ ਨੀਂਦ ਆਉਂਦੀ ਆ ਬੰਦੇ ਨੂੰ। ਇੰਨੇ ਮੈਂ ਚਲੋ ਮੈਂ ਇੱਥੋਂ ਅੱਜ ਕੋਈ ਸਫ਼ਰ ਕੱਢਿਆ ਨਹੀਂ ਗਿਆ ਦਿਨ 'ਚ ਖਾਸ, ਮੈਂ ਚਲੋ ਇੰਨੇ ਮੈਂ ਕੋਈ ਸਫ਼ਰ ਕਰਦਾ, ਇੰਨੇ ਕੁਲਦੀਪ ਦੀ ਨੀਂਦ ਪੂਰੀ ਹੋ ਜੂਗੀ ਜੀ। ਚਲੋ ਫਿਰ ਹੁਣ ਤੋਂ ਬਾਅਦ ਫਿਰ ਕੁਲਦੀਪ ਨੂੰ ਫੜਾ ਦਾਂਗੇ ਗੱਡੀ। ਮਿਲਦੇ ਆ ਜੀ ਅੱਗੇ ਤੱਕ, ਬਣੇ ਰਹੋ। ਸਤਿ ਸ਼੍ਰੀ ਅਕਾਲ ਸਾਡੇ ਨਾਲ ਚੈਨਲ ਤੇ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ। ਤੇ ਜੇ ਕੋਈ ਗਲਤੀ ਹੋਈ ਹੁੰਦੀ ਆ ਵੀਡੀਓ 'ਚ, ਕੋਈ ਮਿਸਟੇਕ ਹੋਈ ਹੁੰਦੀ ਆ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਫਿਰ ਉਹਨੂੰ ਅਗਲੇ ਵਲੌਗ 'ਚ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਜੀ। ਬਾਕੀ ਤੁਹਾਡੇ ਸਾਰਿਆਂ ਦਾ ਪਿਆਰ ਸਤਿਕਾਰ ਮਿਲਦਾ ਰਹੇ। ਠੀਕ ਹੈ ਜੀ, ਅੱਗੇ ਬਾਕੀ ਹੁਣ ਮਿਲਦੇ ਹਾਂ, ਤਦ ਤੱਕ ਸਤਿ ਸ਼੍ਰੀ ਅਕਾਲ। ਰਾਤ ਫਿਰ ਹਨੇਰਾ ਹੋ ਗਿਆ ਸੀ ਜੀ ਉੱਥੋਂ ਚੱਲਦਿਆਂ ਨੂੰ ਆਰਟੀਓ ਲਵੋਂ, ਤੇ ਫਿਰ ਨਹਾ ਨੂਹ ਕੇ ਫਰੈਸ਼ ਹੋ ਕੇ ਮੈਂ ਗਿਆ ਸੀ ਸੌਂ, ਕੁਲਦੀਪ ਲੱਗ ਗਿਆ ਸੀ ਗੱਡੀ ਚਲਾਉਣ ਜੀ 9 ਕੁ ਵਜੇ। ਤੇ ਫਿਰ ਇਹਨੇ ਹੁਣ ਮੈਨੂੰ ਜੈਪੁਰ ਪਾਰ ਕਰਕੇ ਠਾਇਆ ਜੀ ਉਦੈਪੁਰ ਤੋਂ। ਚਾਹ ਚੂਹ ਪੀ ਕੇ ਰੈਡੀ ਹੋ ਕੇ ਹੁਣ ਇਹ ਕਹਿੰਦਾ ਮੈਂ ਮੇਰੇ ਯਾਰ ਦੇ ਰੋਟੀ ਖਾਊਂਗਾ ਬਿੱਲੂ ਦੇ ਜਾ ਕੇ।
ਬਿੱਲੂ ਦੇ ਖਾਵਾਂਗੇ।
ਬਿੱਲੂ ਦੇ ਰੋਟੀ ਖਾਵਾਂਗੇ ਜਾ ਕੇ। ਇੱਥੋਂ ਹੈਗਾ 60 ਕੁ ਕਿਲੋਮੀਟਰ ਸਫ਼ਰ ਆ ਜੀ, ਬਸ ਹੁਣ ਕੱਢ ਦਿੰਦੇ ਆ। ਬਾਕੀ ਮਿਲਦੇ ਆ ਜੀ ਅੱਗੇ ਬਿੱਲੂ ਦੇ ਜਾ ਕੇ, ਤਦ ਤੱਕ ਸਤਿ ਸ਼੍ਰੀ ਅਕਾਲ। ਹਰਿਆਣੇ ਚ ਐਂਟਰ ਹੋ ਚੁੱਕੇ ਆ, ਸਾਡੇ ਯਾਰ ਦੇ ਬਿੱਲੂ ਦਾ ਢਾਬਾ।
ਖੜ੍ਹੀ ਆ ਆਪਣੀ ਰਾਣੀ ਸੁੰਦਰਾ, ਕੁਲਦੀਪ ਗਿਆ ਚਾਹ ਪੀਣ। ਐਤਕੀ ਇੱਧਰੋਂ ਆਹ ਲਾਤਾ ਚੇਪੀ ਜੀ, ਗਰਮੀ ਜ਼ਿਆਦਾ ਸੀਗੀ, ਏਅਰ ਕਲੀਨਰ ਨੂੰ ਹਵਾ ਨਹੀਂ ਪੈਂਦੀ ਸੀ ਇੱਧਰੋਂ। ਰਸਤੇ 'ਚ ਆਉਂਦੇ ਹੋਏ ਜਦ ਘਾਟ ਜਿਹਾ ਪੈ ਰਿਹਾ ਸੀ, ਆਉਣ ਲੱਗੇ ਲਾਤੀ, ਮਹਾਂ ਚੱਲ ਲਾ ਕੇ ਫਿਰ ਥੋੜ੍ਹਾ ਜਿਹਾ ਸਹੀ ਰਿਹਾ। ਏਅਰ ਕਲੀਨਰ ਸਾਫ਼ ਜਿਹਾ ਕਰਾ ਕੇ ਫਿਰ ਟੈਂਪਰੇਚਰ ਸਹੀ ਰਿਹਾ ਗੱਡੀ ਦਾ, ਨਹੀਂ ਟੈਂਪਰੇਚਰ ਚੱਕੀ ਜਾਂਦੀ ਸੀਗੀ। ਗੱਡੀ ਮਿੱਤਰ ਦੇ ਆਪਣੇ ਦੇ ਬਹੁਤ ਖੜ੍ਹਦੀ ਹੈ, ਚਲੋ ਬਾਬੇ ਦੀ ਮਿਹਰ ਬਣੀ ਹੋਈ। ਅਸੀਂ ਬਹੁਤ ਟਾਈਮ ਦੇ ਇਹਦੇ ਲਵੇ ਖੜ੍ਹਦੇ ਆਉਂਦੇ ਆ, ਲਾ ਲਓ ਵੀ ਜ਼ਿਆਦੇ ਨਹੀਂ ਤਾਂ ਮੈਨੂੰ ਲੱਗਦਾ ਇਹਦੇ ਵੀ ਸਾਡਾ 7-8 ਸਾਲ ਦਾ ਵਾਹ ਪਿਆ ਹੋਇਆ ਵੀਰ ਨਾਲ। ਚਲੋ ਬਾਕੀ ਐਕਸਪ੍ਰੈਸ ਰੋਡ ਦੇ ਦਰਸ਼ਨ ਕਰਾਉਣਾ ਟਰਾਂਸ ਦੇ ਤੁਹਾਨੂੰ ਐਤਕੀ। ਬਹੁਤ ਵਧੀਆ ਰੋਡ ਬਣਿਆ, ਨਹੀਂ ਕਿਸੇ ਟਾਈਮ ਜ਼ਿਆਦਾ ਅਸੀਂ ਉਰੋਂ ਲੰਘਦੇ ਸੀ, ਲਾ ਲਓ ਵੀ ਲੱਕ ਲੱਕ ਜਿੱਡੇ ਖੱਡੇ ਹੁੰਦੇ ਸੀਗੇ। ਆਰਟੀਓ ਤੋਂ ਗੱਡੀਆਂ ਭਜਾਇਆ ਕਰੀਏ ਅਸੀਂ, ਲੱਕ ਲੱਕ ਜਿੱਡੇ ਖੱਡੇ ਹੁੰਦੇ ਸੀਗੇ ਉਰੇ। ਚਲੋ ਬਾਕੀ ਮਿਲਦੇ ਆ ਜੀ ਅੱਗੇ। ਪਾਰਟੀ ਵਾਲੇ ਨਾਲ ਗੱਲ ਹੋ ਗਈ, ਫਿਰ ਉਮੀਦ ਹੈਗੀ ਆ ਵੀ ਸ਼ਾਮ ਨੂੰ ਇੱਕ ਪਾਰਟੀ ਦਾ ਮਾਲ ਲਾ ਦਾਂਗੇ। ਤਿੰਨ ਪਾਰਟੀਆਂ ਦਾ ਮਾਲ ਲੋਡ ਕਰਿਆ ਹੋਇਆ ਜੀ ਆਪਣੇ ਕੋਲੇ। ਬਾਕੀ ਦੇਖਦੇ ਹਾਂ ਅੱਗੇ ਜਾ ਕੇ ਕਿਵੇਂ ਆ ਸਿਸਟਮ। ਤਦ ਤੱਕ ਮਿਲਦੇ ਹਾਂ, ਸਤਿ ਸ਼੍ਰੀ ਅਕਾਲ।
ਰੈਸਟ ਹਾਊਸ 'ਚ ਰੁਕੇ ਹੋਏ ਸੀਗੇ ਐਕਸਪ੍ਰੈਸ ਰੋਡ ਤੇ। ਮਹਾਂ ਨਾਲੇ ਤਾਂ ਥੋੜ੍ਹੀ ਜਿਹੀ ਰੈਸਟ ਕਰ ਲਈਏ, ਨਾਲੇ ਆਹ ਪਿੱਛੇ ਰੈਸਟੋਰੈਂਟ ਜਿਹਾ 'ਚ ਰੋਟੀ ਖਾਧੀ ਆ ਹੁਣ ਜੀ, ਵਧੀਆ ਸੀਗੀ। ਰੋਟੀ ਖਾ ਖੂ ਕੇ ਹੁਣ ਰੈਸਟ ਕਰਦੇ ਹਾਂ 10 ਮਿੰਟ, ਅੱਧਾ ਘੰਟਾ ਰੈਸਟ ਕਰਕੇ ਤੁਰਾਂਗੇ ਜੀ। ਇਹਨਾਂ ਨੇ ਦੇਖ ਲਓ, ਰੋਡ ਤੋਂ ਬਹੁਤ ਨੀਚੇ ਬਣਾਇਆ ਹੋਇਆ, ਉੱਪਰ ਉਹ ਗੱਡੀ ਜਾ ਰਹੀ ਹੈ, ਉਹ ਹਾਈਵੇ ਚੱਲ ਰਿਹਾ, ਨੀਚੇ ਆ ਸਰਵਿਸ ਲਾਈਨ ਤੇ ਆ ਗਏ ਨੀਚੇ। ਵਧੀਆ ਰੈਸਟ ਏਰੀਆ ਬਣਾਇਆ ਹੋਇਆ, ਬਹੁਤ ਵਧੀਆ ਚੀਜ਼ ਆ। ਔਰ ਨਾਲੇ ਪੰਪ ਆ ਦੇਖੋ, ਹਰੇਕ ਰੈਸਟ ਹਾਊਸ 'ਚ ਪੰਪ ਬਣਾਇਆ ਹੋਇਆ, ਹਰੇਕ ਰੈਸਟ ਹਾਊਸ 'ਚ। ਜਿੱਥੇ ਜਿੱਥੇ ਰੈਸਟ ਹਾਊਸ ਨੇ ਉੱਥੇ ਪੰਪ ਹੁੰਦੇ ਨੇ ਜੀ, ਉੱਥੇ ਹੀ ਵਧੀਆ ਇਹਨਾਂ ਨੇ ਬਣਾਇਆ ਹੋਇਆ ਸਿਸਟਮ।
ਚਲੋ ਜਿੰਨਾ ਕੁ ਮਹਿੰਗਾ ਟੂਲ ਆ, ਉਹੋ ਜਿਹੀ ਸੁਵਿਧਾ ਵੀ ਦਿੱਤੀ ਹੋਈ ਆ। ਚਲੋ ਜੀ, ਬਾਕੀ ਮਿਲਦੇ ਆ ਅੱਗੇ, ਥੋੜ੍ਹੀ ਰੈਸਟ ਕਰ ਲਈਏ, ਰੋਟੀ ਖਾਧੀ ਆ, 10 ਮਿੰਟ ਟੇਢੇ ਜਿਹੇ ਹੋ ਕੇ ਫਿਰ ਤੁਰਾਂਗੇ ਜੀ। ਸਵੇਰ ਦੇ 6 ਵੱਜ ਰਹੇ ਨੇ, ਫਾਈਨਲੀ ਬਸ ਬੱਦੀ ਪਹੁੰਚਣ ਵਾਲੇ ਆ ਜੀ ਆਪਣਾ। ਬਸ ਅੱਜ ਦੇ ਦਿਨ 'ਚ ਗੱਡੀ ਖਾਲੀ ਕਰਕੇ, ਉਹ ਸਾਰੀਆਂ ਤਿੰਨੇ ਪਾਰਟੀਆਂ ਕਹਿ ਰਹੀਆਂ ਨੇ ਵੀ ਅੱਜ ਲਾ ਦਾਂਗੇ ਗੱਡੀ, ਦਬਾ ਦਬ ਆ ਜਾਓ ਤੁਸੀਂ, ਕਿਉਂਕਿ ਫਿਰ ਕੱਲ੍ਹ ਤੋਂ ਛੁੱਟੀਆਂ ਨੇ ਹੋਲੀ ਦੀਆਂ। ਫਿਰ ਗੱਡੀ 2 ਦਿਨ, ਮੰਨ ਲਓ ਵੀ 2 ਦਿਨ ਛੁੱਟੀਆਂ ਤੇ ਚਲੋ ਮਹਾਰਾਜ ਸੁੱਖ ਰੱਖੇ, ਆਪਣੀ ਤਾਂ ਪਹਿਲਾਂ ਹੀ ਖਾਲੀ ਹੋ ਜੂਗੀ, ਆਪਾਂ ਵੀ ਘਰੇ ਜਾ ਕੇ ਹੋਲੀ ਮਨਾਵਾਂਗੇ। ਤਦ ਤੱਕ ਮਿਲਦੇ ਆ ਜੀ, ਦਿਖਾਉਂਦੇ ਆ ਤੁਹਾਨੂੰ ਪੁਆਇੰਟ ਜਿੱਥੇ ਖਾਲੀ ਹੋਣੀ ਆ ਗੱਡੀ ਆਪਣੀ। ਤਦ ਤੱਕ ਸਤਿ ਸ਼੍ਰੀ ਅਕਾਲ। ਫਾਈਨਲੀ ਆਪਣੀ ਮੰਜ਼ਿਲ ਤੇ ਆ ਗਏ ਹਾਂ। ਕੁਲਦੀਪ ਸਾਫ ਸਫਾਈਆਂ ਕਰ ਰਿਹਾ ਮਾੜਾ ਮੋਟਾ। ਆਪਣਾ ਪਿਟਾਰਾ ਓਪਨ RS pharma, ਇੱਥੇ ਖਾਲੀ ਕਰਨੀ ਸੀ ਆਪਣੀ ਗੱਡੀ। ਆ ਗਏ ਆ ਖਾਲੀ ਉਰੇ ਕਰਕੇ, ਫਿਰ ਇੱਕ ਪਾਰਟੀ ਤੇ ਹੋਰ ਜਾਣਾ, ਉੱਥੇ ਜਾਵਾਂਗੇ। ਚਾਹ ਚੂ ਪੀ ਲਈਏ ਜੀ, ਫਿਰ ਮਿਲਦੇ ਹਾਂ ਅੱਗੇ। ਤਦ ਤੱਕ ਸਤਿ ਸ਼੍ਰੀ ਅਕਾਲ। ਦੂਸਰੀ ਪਾਰਟੀ ਤੇ ਜਾਣ ਲੱਗੇ ਦੇਖਾਂਗੇ, ਨੋ ਐਂਟਰੀ 'ਚ ਟ੍ਰੈਫਿਕ ਵਾਲਿਆਂ ਨਾਲ ਗੱਲ ਕਰਨੀ ਪਊਗੀ, ਪੁਲਿਸ ਵਾਲਿਆਂ ਨਾਲ, ਕੀ ਕਹਿੰਦੇ ਨੇ ਉਹ, ਕਿਵੇਂ ਵੀ ਹੁੰਦਾ। ਫਿਰ ਜਾ ਕੇ ਦੇਖਦੇ ਹਾਂ ਜੀ ਉੱਥੇ ਕਿਵੇਂ ਕੀ ਮਾਹੌਲ ਬਣਦਾ ਕੀ। ਹੁਣ ਦੂਜੀ ਪਾਰਟੀ ਤੇ ਆ ਗਈ ਗੱਡੀ, ਬਸ ਖਾਲੀ ਕਰਕੇ ਹੁਣ ਆਪਣਾ ਕੰਮ ਕਲੀਅਰ ਆ। ਆਪਣੇ ਵਲੌਗ the and ਹੁੰਦਾ ਜੀ ਉਰੇ। ਹੁਣ ਮਿਲਾਂਗੇ ਅਗਲੇ ਵਲੌਗ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।